ਉਹਨਾਂ ਦਾ ਦਰਵਾਜਾ ਕਰਵਾਇਆ ਸੀ ਉਹਨਾਂ ਦੀ ਡੈਥ ਹੋ ਗਈ ਆ ਤੇ ਚਾਰੋਂ ਤਰਫ ਅਸੀਂ ਪਾਣੀ ਦੇ ਵਿੱਚ ਘਿਰੇ ਹੋਏ ਆ ਤੇ ਕੱਲ ਉਹਨਾਂ ਦਾ ਸਸਕਾਰ ਵੀ ਸਾਨੂੰ ਘਰ ਵਿੱਚ ਹੀ ਕਰਨਾ ਪਿਆ ਉਹ ਇੱਕ ਸਾਫ ਸਾਹਿਬ ਇਕਲੇ ਵਰਦਨਾਂ ਗਾੜੀ ਤੋਂ ਬੇਠਾ ਉੱਠੇ ਆ ਆ ਮੈਂ ਘਰਾਂ ਨੂੰ ਰੋਂਦੇ ਆ ਅਸੀਂ ਕਿਸੇ ਨੂੰ ਨਾਲ ਰੋਂਦੇ ਆ ਕਹਿੰਦਾ ਬਦਲ ਨਾ ਇਹਨਾਂ ਕਰਵਾਣੇ ਚੰਗੇ ਹਾਂ ਸਾਡੀ ਇਹ ਇਹ ਹਾਲਾਤ ਵੇਖ ਕੇ ਮਾੜੇ ਪਾਣੀ ਧਾਣੀ ਵੇਖ ਕੇ ਤੇ ਜੀਠ ਨੂੰ ਵੇਖ ਕੇ ਤੇ ਉਹ ਕੋਨੋਂ ਟਾਈਮ ਨਾਲ ਸੱਥੋ ਲਿਜਾਇਆ ਨਹੀਂ ਗਿਆ ਤੇ ਉਹ ਜੜਾਈ ਕਰਕੇ ਆ ਤੇ ਹੁਣ ਉਹ ਤੇ ਸਹਰਾਣੇ ਬੈਠੇ ਆ ਭਈ ਅੱਜ ਵੀ ਲੱਗਦੀ ਕਿ ਨ ਜਾਣਾ ਮਗਰ ਅੱਜ ਨਾ ਮੇਰੇ ਪੁੱਤ ਦੇ ਘਰ ਆਏ ਨਹੀਂ ਚੰਨੀ ਬੋਲੇ ਤੁਕੇ ਤੁਲ ਗਈ ਆ ਕਿ ਉਹ ਦੁਰਬੋਧ ਕਰਕੇ ਇਸਦੇ ਨੂੰ ਲੈ ਕੇ ਰਾਤ ਪਈ ਲੈ ਨਾ ਮੈਂ ਤੁਹਾਡਾ ਤੇ ਕੀ ਕਰਨਾ ਹੋਇਆ ਸਤਨਾਮ ਸਿੰਘ ਦਾ ਨਾਂ ਲਿਖਤਾ ਉਸੇ ਨੂੰ ਤੇ 11/8/2025 ਤੋਂ ਸਾਡੇ ਹੜਾ ਆਇਆ ਹੋਇਆ ਆ ਉਸ ਦਿਨ ਤੋਂ ਸਾਡੇ ਮਾਤਾ ਜੀ ਬਿਮਾਰ ਸੀਗੇ ਬਿਆਸ ਦਰਿਆ ਨੇ ਬਹੁਤ ਹੀ ਤਬਾਈ ਮਚਾਈ ਆ ਤੁਸੀਂ ਦੇਖ ਹੀ ਰਹੇ ਹੋ ਘਰ ਵੀ ਬਹੁਤ ਆਏ ਆ ਉਸ ਦਿਨ ਤੋਂ ਸਾਡੇ ਮਾਤਾ ਜੀ ਬਿਮਾਰ ਪੈ ਗਏ ਆ ਟੈਨਸ਼ਨ ਲੈ ਗਏ ਤੇ ਜੋ 17 9 2025 ਨੂੰ ਅਸੀ ਸੁਲਤਾਨਪੁਰ ਲੋਧੀ ਉਹਨਾਂ ਦਾਖਲ ਕਰਵਾਇਆ ਸੀ ਉਹਨਾਂ ਦੀ ਡੈਥ ਹੋ ਗਈ ਆ ਤੇ ਚਾਰੇ ਤਰਫ ਅਸੀਂ ਪਾਣੀ ਦੇ ਵਿੱਚ ਘਿਰੇ ਹੋਏ ਆ ਤੇ ਕੱਲ ਉਹਨਾਂ ਦਾ ਸੰਸਕਾਰ ਵੀ ਸਾਨੂੰ ਘਰ ਵਿੱਚ ਹੀ ਕਰਨਾ ਪਿਆ ਉਹ ਸਾਰਾ ਸਭ ਕਿੰਨੇ ਜ਼ਮੀਨ ਜਿਹੜੀ ਹੈ ਦਾ ਦਿਖਰਾ ਹੋਈ ਹੈ ਮੈਂ 45 ਗੱਲੇ ਚੋਂ ਨਾਲ ਲੈ ਸਾਰੇ ਤਬਾਗ ਆਏ ਹਾਂਜੀ ਉਹ ਟੈਨਸ਼ਨ ਲਈ ਉਹਨਾਂ ਨੇ ਟੈਨਸ਼ਨ ਦਾ ਕਰਕੇ ਉਹਨਾਂ ਨੂੰ ਅਟੈਕ ਆ ਗਿਆ ਉਹਨਾਂ ਦੇ ਅੱਥਰੂ ਆ ਤੇ ਇਥੇ ਨਿਯਾਨ ਦਾ ਕੋਈ ਸਾਧਨ ਨਹੀਂ ਮਿਲਿਆ ਨਹੀਂ ਕੋਈ ਸਾਧਨ ਨਹੀਂ ਮਿਲਿਆ ਜੀ ਕੋਈ ਸਾਧਨ ਨਹੀਂ ਤੇ ਸਾਧਨ ਟਾਈਮ ਨਾਲ ਮਿਲ ਜਾਂਦਾ ਹੋ ਸਕਦਾ ਹੈ ਉਹਨਾਂ ਦੀ ਜਾਨ ਪਾਜ ਜਾਂਦੀ ਹਾਂਜੀ ਤੇ ਇਹ ਘਟਨਾ ਵਾਪਰੀ ਕਿਸ ਸਮੇਂ ਰਾਤ ਸਮੇਂ ਜਾਂ ਦਿਨ ਸਮੇਂ ਰਾਤ ਸਮੇਂ ਹਾਂਜੀ ਆਸ ਨੇ ਹੁਣ ਘਰ ਦੇ ਸਫਰ ਬਿਛਾ ਲਿਆ ਹਾਂਜੀ ਘਰਾਂ ਦੇ ਕੀ ਆ ਪਹਿਲਾਂ ਵੀ ਕਿਸਮਤ ਮਾੜੀ ਘਰ ਦੇ ਜੀ ਬਿਮਾਰ ਪਾਣੀ ਦੀ ਹਿਰੇ ਨਾਲ ਹੋਈ ਆ ਮਾਤਾ ਵੀ ਦੁਰ ਗਈ ਆ ਉਹ ਵੀ ਜੇ ਟਾਈਮ ਨਾਲ ਸਾਧਨ ਮਿਲਦਾ ਤੇ ਖਰਿਆ ਇਹ ਕੰਮ ਨਾ ਹੀ ਸਾਡੇ ਨਾਲ ਹੁੰਦਾ ਜਿਤਨਾ ਅੱਗੇ ਦਵਾਈ ਚੱਲਦੀ ਸੀ ਤੇ ਕੁਛ ਟਾਈਮ ਟੱਕਾ ਡੱਜ ਜਾਂਦੇ ਹੁਣ ਸਾਡੇ ਬਾਪੂ ਜੀ ਵੀ ਪਏ ਆ ਤੇ ਜਿਹੜਾ ਅਸੀਂ ਸੰਸਕਾਰ ਕੀਤਾ ਵਾ ਕੋਈ ਆਹੀਂ ਇਤ ਨਹੀਂ ਸੁਣਿਆ ਅਜੇ ਤੱਕ ਕਿ ਕਿਸੇ ਦੇ ਘਰ ਜੇ ਸੰਸਕਾਰ ਕੀਤਾ ਹੋਊਗਾ ਸਾਡੇ ਸਿਵੇ ਵੇਖੋ ਜਾ ਕੇ ਨਕਨਕ ਡੁੱਬੇ ਪਏ ਆ ਕੋਈ ਇੱਥੇ ਸੁਖ ਸਾਧਨ ਨਹੀਂ ਹੈਗਾ ਕਿ ਰਾਤ ਬਰਾਤੇ ਕਿਸ ਨੂੰ ਲਿਜਾ ਸਕੀਏ ਜੇ ਟੈਂਸਰ ਚਲ ਜਾਂਦੀ ਦਿਖ ਰਿਹਾ ਬਾਜ ਜਾਂਦੀ ਹੁਣ ਬਾਪੂ ਉਹਦੇ ਹੇਰਵੇ ਦੇ ਨਾਲ ਬਾਪੂ ਪਿਆ ਵਾ ਅਜੇ ਮਾਤਾ ਦਾ ਸਵੇਰੇ ਚੌਥਾ ਵਾ ਹੋ ਸਕਦਾ ਬਾਪੂ ਜੀ ਰਾਤ ਨੂੰ ਹੀ ਮੁੱਕ ਜਾਣ ਆਖਰੀ ਸਾਹ ਤੇ ਆ ਜਿਵੇਂ ਜਿੱਤਾਂ ਉੱਪਰ ਹਿੱਕ ਤੇ ਸਾਹ ਨੇ ਉਹਨਾਂ ਦੇ ਆਨ ਨੂੰ ਤੇ ਗਰੀਬੀ ਲੈ ਗਈ ਗਰੀਬ ਉਪ ਹੈਗੇ ਨਹੀਂ ਸਾ ਗਰੀਬ ਪਰ ਗਰੀਬ ਸਾਨੂੰ ਪਾਣੀ ਨੇ ਕਰ ਦਿੱਤਾ ਸਾਨੂੰ ਸਰਕਾਰਾਂ ਨੇ ਕਰ ਦਿੱਤਾ ਵਾ ਸਾਡਾ ਤੇ ਜਿੱਤਨਾ ਗੱਲ ਘੁੱਟਣ ਵਾਲੀ ਗੱਲ ਹੈ ਕਿ ਇੱਥੇ ਰਹਿਣੇ ਨਹੀਂ ਚਾਹੀਦੇ ਕਿ ਜੇ ਇਹਨਾਂ ਨੂੰ ਪਾਣੀ ਵਾਸਤੇ ਥਾਂ ਚਾਹੀਦਾ ਵਾ ਤੇ ਫਿਰ ਸਾਨੂੰ ਦੇ ਦੇਣ ਸਾਡੀਆਂ ਜ਼ਮੀਨਾਂ ਦੇ ਪੈਸੇ ਤੇ ਅਸੀਂ ਚਲ ਜੀਏ ਇਥੋਂ ਉਹ ਬੋਟਾ ਲੈਣੇ ਸਾਰੇ ਆ ਜਾਂਦੇ ਆ ਤੇ ਉਹ ਤਰ੍ਹਾਂ ਆ ਸਰਕਾਰ ਪਹਿਲੇ ਆਂਦੇ ਹੀ ਆ ਕਾਲੀਆਂ ਦੀ ਸਰਕਾਰ ਨਹੀਂ ਚੰਗੀ ਕਾਂਗਰਸ ਆਜਣ ਕਾਂਗਰਸ ਨਹੀਂ ਚੰਗੀ ਹੁਣ ਇਹ ਤੀਜਾ ਬੰਦਾ ਤੇ ਝਾੜੂ ਵਾਲਾ ਵਾਰਦਾ ਤੇ ਪੇਰ ਕੜਾ ਹਿਸਾਬ ਪਾ ਲਿਆ ਤੀਜਾ ਰਲਿਆ ਤੇ ਘਰ ਗਲਿਆ ਸਾਨੂੰ ਤੇ ਗਾਲਤਾ ਵਾ ਸਾਡੀ ਕੀ ਤੇ ਆ ਵੀ ਸੁਣਵਾਈ ਨਹੀਂ ਕਿ ਕੀ ਸਾਨੂੰ ਸਰਕਾਰ ਦੇਗੀ ਭਗਵੰਤ ਮਾਨ ਆਇਆ ਹੈ ਕੀ ਦਿੱਤਾ ਸਾਨੂੰ ਗੱਡੀ ਚ ਨਹੀਂ ਉਤਰਿਆ ਵੀ ਇਸ ਤਰ੍ਹਾਂ ਕਿਸ ਦੇ ਹਾਲਾਤ ਪੁੱਛਣ ਆਈਦੇ ਜੇ ਮੋਦੀ ਆਇਆ ਤਾਂ ਉਹਨੇ ਤਾਂ ਉਹ ਤੋਂ ਫੋਟੋ ਪਾ ਦਿੱਤੀ ਇਸ ਤਰ੍ਹਾਂ ਕਿਸ ਦੇ ਹਾਲਾਤ ਪੁੱਛੀ ਤੇ ਫਿਰ ਬੰਦੇ ਨੂੰ ਬੰਦਾ ਨਹੀਂ ਸਮਝਦੇ ਉਹ ਕਿਤਰਾ ਲਿੰਦ ਕੇ ਵੋਟਾਂ ਉਦੋਂ ਕਿਤਰਾ ਸਾਰੇ ਦੇ ਘਰ-ਘਰ ਜਾਂਦੇ ਉਹ ਘਰ ਦੇ ਸਪੇ ਤੇ ਹੁਣ ਗੋਲੀ ਦਾ ਡਰ ਲੱਗਦਾ ਕਿ ਸਾਨੂੰ ਕੋ ਮਾਰਨ ਦਾ ਵੀ ਤੇ ਇਥੇ ਦੇ ਲੋਕ ਤੇ ਅੱਕੇ ਸੜੇ ਫਿਰਦੀ ਆ ਸਰਕਾਰਾਂ ਤੋਂ ਇਹ ਦਾਤੇ ਹੁਣ ਘਰ ਦੇ ਵਿੱਚ ਸੰਸਕਾਰ ਕਰਨ ਲਈ ਇਸ ਇਲਾਕੇ ਨੂੰ ਮਜਬੂਰ ਹੋਣਾ ਪੈ ਰਿਹਾ ਹੈ ਕੀ ਕਹਿਣਾ ਚਾਹੀਏ ਆਪਣੇ ਮੇਰਾ ਨਾਮ ਡਾਕਟਰ ਨਰਵੈਲ ਸਿੰਘ ਪਿੰਡ ਮੇਰਾ ਸਾਗਰਾਜੀ ਮਜਬੂਰੀ ਦੇ ਕਾਰਨ ਸਾਨੂੰ ਆਪਣੇ ਤਾਈ ਜੀ ਦਾ ਸੰਸਕਾਰ ਘਰ ਦੇ ਵਿੱਚ ਹੀ ਕਰਨਾ ਪਿਆ ਕਿਉਂਕਿ ਪਾਣੀ ਦੇ ਨਾਲ ਹਾਲਾਤ ਜਿਹੜੇ ਸੀ ਉਹ ਬਹੁਤ ਜਿਆਦੇ ਖਰਾਬ ਹੋਏ ਸੀ ਸਵੇ ਜਿਹੜੇ ਸਾਡੇ ਉਹਦੇ ਵਿੱਚ ਵੀ ਪਾਣੀ ਚਾਰ ਚੁਫੇਰੇ ਪਾਣੀ ਨਹੀਂ ਹੈ ਕੋਈ ਕਿਤੇ ਜਾਨ ਜੋਗਾ ਨਹੀਂ ਹੈ ਕੋਈ ਆਉਣ ਜੋਗਾ ਨਾ ਕੋਈ ਇੰਤਜ਼ਾਮ ਹੀ ਗੜਬੋਟਾਂ ਦਾ ਜਿਹੜਾ ਕਰਕੇ ਅਸੀਂ ਕੋਈ 5-7 ਬੰਦੇ ਲਿਆ ਕੇ ਉੱਥੇ ਕਰ ਲੈਂਦੇ ਸਾਰੇ ਥਾਂ ਦੇ ਜਿੱਥੇ ਉੱਚਾ ਥਾਂ ਕਰਕੇ ਸੰਸਕਾਰ ਕਰੀਦਾ ਉਹਦੇ ਉੱਤੇ ਵੀ ਪਾਣੀ ਚਿੱਕੜ ਖੋ ਬਾਬਾ ਉਹ ਜਦਾ ਮੰਦਾ ਹਾਲਾਤ ਸੀ ਮੰਦੇ ਹਾਲਾਤਾਂ ਦੇ ਕਾਰਨ ਸਾਨੂੰ ਇੱਥੇ ਮਜਬੂਰੀ ਕਾਰਨ ਘਰ ਦੇ ਬਾਹਰਲੇ ਬੰਨੇ ਨਾਲ ਹੀ ਸੰਸਕਾਰ ਜਿਹੜਾ ਸੀ ਉਹ ਕਰਨਾ ਪਿਆ ਅੱਜ ਵਿਆਸ ਦਰਿਆ ਲਗਾਤਾਰ ਕਹਿਰ ਵਰ ਪਾ ਰਿਹਾ ਹੈ ਕਿਵੇਂ ਦੇ ਵਿਆਸ ਦਰਿਆ ਲਗਾਤਾਰ ਹੀ ਕਹਿਰ ਟਾ ਰਿਹਾ ਪਾਣੀ ਜਿਆਦੇ ਤੋਂ ਜਿਆਦਾ ਰੋਜ਼ ਦੀ ਰੋਜ਼ ਪਾਣੀ ਵਾਧੀ ਰਿਹਾ ਐ ਜਾਵਦਾ ਜਿਵੇਂ ਹਰੀਕੇ ਤੋਂ ਪਾਣੀ ਬੰਦ ਕਰਕੇ ਪਹਿਲਾਂ ਸਾਨੂੰ ਇਧਰ ਮਾਰਿਆ ਜਾਂਦਾ ਤੇ ਮੁੜ ਕੇ ਜਦੋਂ ਸਾਡੇ ਵਾਲਾ ਕੰਮ ਹੋ ਜਾਂਦਾ ਮੁੜ ਕੇ ਅਗਲੇ ਬੰਦੇ ਨੂੰ ਤੋੜਿਆ ਜਾਂਦਾ ਪਾਣੀ ਫਿਰ ਕੋਈ ਆਵਾਜ਼ ਨਹੀਂ ਪੁੱਛਦਾ ਹੋਣਾ ਚੌਥਾ ਪੰਜਵਾਂ ਦਿਨ ਹੋ ਗਿਆ ਪਾਣੀ ਰੋਜ਼ ਤੋਂ ਰੋਜ਼ ਤੋਂ 2 2 4 4 ਉਂਗਲਾਂ ਪਾਣੀ ਚੜਦਾ ਆਉਂਦਾ ਤੇ ਜਦੋਂ ਪਾਣੀ ਸਾਡੇ ਅੰਦਰਾਂ ਚ ਵੜ ਗਿਆ ਤੇ ਫੇਰ ਇਹਨੇ ਅਗਲੇ ਨੂੰ ਪਾਣੀ ਛੱਡਣਾ ਸ਼ੁਰੂ ਕਰ ਦੇਣਾ ਇਹ ਸਰਕਾਰ ਨੂੰ ਵੀ ਇਸ ਚੀਜ਼ ਦੀ ਜਾਣੇ ਆਸਤਾਮ ਨਹੀਂ ਦਿੰਨੇ ਆ ਪ੍ਰਸ਼ਾਸਨ ਨੂੰ ਵੀ ਦਿੰਨੇ ਆ ਨਾ ਕਿਸਾਨ ਨੂੰ ਮਾਰਿਆ ਜAVE ਨਾ ਲੁੱਟਿਆ ਜਾਵੇ ਨਾ ਕੁੱਟਿਆ ਜਾਵੇ ਗਰੀਬ ਕਿਸਾਨ ਦੀ ਜਿਹੜੀ ਕੋਈ ਵੀ ਕਾਰੋਬਾਰੀ ਆ ਦੁਖਦਰਦੀ ਉਹ ਇੱਥੇ ਆਣ ਕੇ ਸੁਣੀ ਜਾਵੇ ਮੌਜੂਦਾ ਅਫਸਰਾਂ ਜੋ ਵੀ ਪ੍ਰਸ਼ਾਸਨ ਉਹ ਵੀ ਆਣ ਕੇ ਸਾਡੀ ਗਰੀਬਾਂ ਦੀ ਸਾਰ ਲੈਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ